ਧੰਨ ਭਗਤ ਕਬੀਰ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਬਚਨ ਅਸੀਂ ਅੰਮ੍ਰਿਤਮਈ ਗੁਰਬਾਣੀ ਦੇ ਅੰਦਰ ਪੜ੍ਹਦੇ ਹਾਂ। ਭਗਤ ਕਬੀਰ ਜੀ ਕਹਿੰਦੇ, ਅਗਰ ਪ੍ਰਮਾਤਮਾ ਤੁਹਾਨੂੰ ਗੁਣਾਂ ਨਾਲ ਨਿਵਾਜ ਦੇਵੇ, ਕਦੇ ਕਿਸੇ ਦੇ ਔਗਣ ਵੇਖ ਕੇ ਉਹਦਾ ਮਜ਼ਾਕ ਨਾ ਉਡਾਇਓ। ਅਗਰ ਪ੍ਰਮਾਤਮਾ ਤੁਹਾਨੂੰ ਸੁੱਖਾਂ ਨਾਲ ਨਵਾਜੇ, ਕਦੇ ਕਿਸੇ ਦਾ ਦੁੱਖ ਵੇਖ ਕੇ ਉਹਦੇ ਤੇ ਹੱਸਿਓ ਨਾ, ਕਿਉਂਕਿ ਸੁਭਾਵਿਕ ਆ ਪਿਆਰੇ ਜੀ, ਜਦੋਂ ਮਨੁੱਖ ਚੰਗਿਆਈਆਂ ਦੀ ਦੁਨੀਆ ਵਿੱਚ ਵਿਚਰਦਾ ਹੋਵੇ, ਬੁਰਿਆਈ ਕਰਨ ਵਾਲੇ ਮਨੁੱਖ ਦੇ ਨਾਲ ਮਨੁੱਖ ਨੂੰ ਅਕਸਰ ਘਿਰਣਾ ਹੋ ਜਾਂਦੀ ਆ। ਵੇਖੋ, ਬਾਬਾ ਕਬੀਰ ਜੀ ਕਹਿੰਦੇ, ਜਿੰਨਾ ਚਿਰ ਬੇੜੀ ਮੁਸ- ਸਮੁੰਦਰ ਦੇ ਵਿੱਚ ਹੈ, ਓਨਾ ਚਿਰ ਬੇੜੀ ਵਿੱਚ ਬੈਠੇ ਹੋਏ ਮੁਸਾਫਰ ਨੂੰ ਇਹ ਆਸ ਨਹੀਂ ਲਾਉਣੀ ਚਾਹੀਦੀ ਕਿ ਮੈਂ ਆਪਣੇ ਪਰਿਵਾਰ ਨੂੰ ਮਿਲ ਲਵਾਂਗਾ। ਜਦੋਂ ਬੇੜੀ ਕਿਨਾਰੇ ਲੱਗੇ, ਉਦੋਂ ਹੀ ਮੁਸਾਫਰ ਇਹ ਗੱਲ ਤੈਅ ਕਰ ਸਕਦਾ, ਉਦੋਂ ਮੁਸਾਫਰ ਕਹਿ ਸਕਦਾ, ਹੁਣ ਮੈਂ ਆਪਣੇ ਪਰਿਵਾਰ ਦੇ ਪਿਆਰ ਨੂੰ ਮਾਣ ਲਵਾਂਗਾ। ਇਨ ਬਿਨ ਕਹਿੰਦੇ, ਜਿੰਨਾ ਚਿਰ ਤੁਹਾਡੀ ਜ਼ਿੰਦਗੀ ਇਸ ਸੰਸਾਰ ਵਿੱਚ ਆ, ਆਖਰੀ ਸਵਾਸ ਤੁਹਾਡੀ ਜ਼ਿੰਦਗੀ ਨਾਲ ਨਹੀਂ ਨਿਕਲਦਾ, ਓਨਾ ਚਿਰ ਤੁਸੀਂ ਕਹਿ ਨਹੀਂ ਸਕਦੇ ਕਿ ਮੈਂ ਸੱਚਾ ਸੁੱਚਾ ਇਨਸਾਨ ਆ, ਕਿਉਂਕਿ ਇਸ ਵਿਕਾਰਾਂ ਭਰੀ ਦੁਨੀਆ ਵਿੱਚ ਪਤਾ ਨਹੀਂ ਕਿੱਥੇ ਤੁਹਾਡਾ ਪੈਰ ਫਿਸਲੇ, ਤੁਹਾਡੇ ਤੋਂ ਕੋਈ ਦਾਗ ਲੱਗ ਜਾਏ। ਅੱਜ ਜਿਨ੍ਹਾਂ ਤੇ ਤੁਸੀਂ ਹੱਸਦੇ ਹੋ, ਕੱਲ੍ਹ ਨੂੰ ਲੋਕ ਤੁਹਾਡੇ ਤੇ ਹੱਸਣ ਲੱਗ ਪੈਣ। ਬਾਬਾ ਕਬੀਰ ਜੀ ਨੇ ਬਚਨ ਕਿਹਾ, ਕਹਿੰਦੇ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹੱਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਹੁਣ ਜਦੋਂ ਅਸੀਂ ਅਰਦਾਸ ਪੜ੍ਹਾਂਗੇ, ਅਰਦਾਸ ਦੇ ਅੰਦਰ ਦਾਨੇ ਸੱਜਣਾ ਨੇ ਇੱਕ ਬੜਾ ਪਿਆਰਾ ਬਚਨ ਕਿਹਾ, ਕਹਿੰਦੇ ਗੱਲ ਯਾਦ ਰੱਖ, ਅਗਰ ਤੂੰ ਕਿਸੇ ਦਾ ਔਗਣ ਵੇਖੇ, ਔਗਣ ਵੇਖ ਕੇ ਉਹਦੇ ਔਗਣ ਤੇ ਪਰਦਾ ਪਾਉਣਾ ਸਿੱਖ ਲਾ। ਉਹਨੂੰ ਇਕੱਲੇ ਨੂੰ ਬਹਿ ਕੇ ਸਮਝਾ, ਭਾਈ ਆਹ ਗਲਤੀ ਤੇਰੇ ਕੋਲੋਂ ਹੋਈ ਆ, ਸੰਭਲ ਜਾਏਗਾ ਤਾਂ ਤੇਰਾ ਭਲਾ, ਨਾ ਸੰਭਲਿਆ ਤੇ ਯਾਦ ਰੱਖੀਂ ਦੁਨੀਆ ਨੇ ਤੇਰੇ ਉੱਤੇ ਤੁਹਮਤਾਂ ਲਾਉਣ ਤੋਂ ਘੱਟ ਨਹੀਂ ਉਹ ਕਰਨਾਗਾ। ਕਹਿੰਦੇ ਔਗਣ ਵੇਖ ਕੇ ਉਛਾਲੋ ਨਾ, ਕਿਸੇ ਦਾ ਔਗਣ ਵੇਖੋ, ਉਸ ਔਗਣ ਦੇ ਉੱਤੇ ਪਰਦਾ ਪਾਉਣਾ ਸਿੱਖ ਲਵੋ। ਜੇ ਤੁਸੀਂ ਉਸ ਅਰਦਾਸ ਦਾ ਜਦੋਂ ਪਹਿਰਾ ਅਸੀਂ ਪੜ੍ਹਦੇ ਹਾਂ, ਆਰੰਭਤਾ ਵਿੱਚ ਸ਼ਬਦ ਆਉਣਗੇ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਕਿਸੇ ਦਾ ਔਗਣ ਵੇਖ ਉਹਨੂੰ ਅਣਡਿੱਠ ਕਰ, ਉਹਦੇ ਔਗਣ ਨੂੰ ਉਛਾਲ ਨਾ, ਬਣ ਕੇ ਅਰਦਾਸ ਕਰ, ਮਾਲਕ ਜੀ ਇਹਨੂੰ ਚੰਗੀ ਬੁੱਧੀ ਦਿਓ, ਇਹਨੂੰ ਚੰਗੀ ਅਕਲ ਦਿਓ, ਇਹ ਮਨੁੱਖ ਵੀ ਬੁਰਿਆਈਆਂ ਦੀ ਦੁਨੀਆ ਚੋਂ ਨਿਕਲ ਕੇ ਚੰਗਿਆਈਆਂ ਦੀ ਦੁਨੀਆ ਦੇ ਵਿੱਚ ਆ ਜਾਏ। ਹੁਣ ਜਿਹੜੇ ਦੇਖ ਕੇ ਅਣਡਿੱਠ ਕਰਨਾ ਸਿੱਖ ਜਾਂਦੇ ਆ, ਕਿਸੇ ਦੇ ਔਗਣ ਤੇ ਪਰਦਾ ਪਾਉਂਦੇ ਆ, ਉਹਦਾ ਔਗਣ ਉਛਾਲਣ ਦੀ ਬਜਾਏ ਉਹਨੂੰ ਸਮਝਾ ਕੇ ਚੰਗੇ ਰਸਤੇ ਤੇ ਤੋਰਦੇ ਆ। ਅਗਲਾ ਬਚਨ ਪਤਾ ਕੀ ਆਇਆ ਜੀ? ਦੇਖ ਕੇ ਅਣਡਿੱਠ ਕੀਤਾ ਤਿੰਨਾਂ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਪਿਆਰੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਵਾਹਿਗੁਰੂ ਕਹਿਣ ਵਾਸਤੇ ਸ਼ਬਦ ਵਰਤੇ ਗਏ ਆ। ਹੁਣ ਇੱਕ ਬੇਨਤੀ ਸਮਝਿਓ, ਗੁਰਬਾਣੀ ਨੇ ਇੱਕ ਬਚਨ ਕਿਹਾ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਸ ਦੁਨੀਆ 'ਚ ਹਰ ਇੱਕ ਬੰਦਾ ਰੋਗੀ ਆ, ਲੇਸ ਮਾਤਰ ਹਰ ਇੱਕ ਬੰਦਾ ਕਿਤੇ ਨਾ ਕਿਤੇ ਕਿਸੇ ਬੁਰਿਆਈ ਦੀ ਪਕੜ ਵਿੱਚ ਆ। ਹੁਣ ਵੇਖੋ, ਜੇ ਕੋਈ ਬੰਦਾ ਕਵੇ, ਮਹਾਰਾਜ ਦੀ ਬਾਣੀ ਤੇ ਤਰਕ ਕਰੇ, ਜੀ ਰੋਗੀ ਕਿੱਦਾਂ ਹੋ ਸਕਦੇ ਆ, ਅਸੀਂ ਤਾਂ ਹਰ ਛੇ ਮਹੀਨੇ ਬਾਅਦ ਚੰਗੀ ਲੈਬ ਤੋਂ ਜਾ ਕੇ ਆਪਦੇ ਟੈਸਟ ਕਰਾਉਣੇ ਆ, ਦਸ ਦਸ ਹਜ਼ਾਰ ਰੁਪਈਆ ਸਾਡਾ ਲੱਗ ਜਾਂਦਾ, ਅਸੀਂ ਤਾਂ ਬਿਲਕੁਲ ਤੰਦਰੁਸਤ ਆ। ਇੱਥੇ ਸਰੀਰ ਦੇ ਰੋਗ ਦੀ ਗੱਲ ਨਹੀਂ ਹੈ ਪਿਆਰੇ ਜੀ, ਇੱਥੇ ਅੰਦਰ ਦੇ ਰੋਗਾਂ ਦੀ ਗੱਲ ਆ। ਮਨੁੱਖ ਬਾਹਰੋਂ ਜਿੰਨਾ ਮਰਜ਼ੀ ਸਾਫ਼ ਸੁਥਰਾ ਹੋਵੇ, ਅੰਦਰੋਂ ਕਿਤੇ ਨਾ ਕਿਤੇ ਮਨੁੱਖ ਕਿਸੇ ਬੁਰਿਆਈ ਦੀ ਪਕੜ ਦੇ ਵਿੱਚ ਆ। ਵਿਦਵਾਨ ਨੇ ਇੱਕ ਬੜੀ ਸੋਹਣੀ ਗੱਲ ਲਿਖੀ, ਕਹਿੰਦੇ ਇੱਕ ਪਿੰਡ ਵਿੱਚ ਕਿਸੇ ਔਰਤ ਵੱਲੋਂ ਕੁਕਰਮ ਕੀਤਾ ਗਿਆ। ਪਿੰਡ ਦੇ ਮੋਹਤਬਾਰ ਧਾਰਮਿਕ ਆਗੂਆਂ ਨੇ ਚੁਰਸਤੇ ਵਿੱਚ ਖੜ੍ਹ ਕੇ ਵੱਟੇ ਮਾਰ ਕੇ ਉਸ ਔਰਤ ਨੂੰ ਮਾਰਨ ਦੀ ਸਜ਼ਾ ਸੁਣਾ ਦਿੱਤੀ। ਉਸ ਔਰਤ ਨੂੰ ਮਿੱਥੇ ਹੋਏ ਦਿਨ ਦੇ ਮੁਤਾਬਕ ਚੁਰਸਤੇ ਵਿੱਚ ਲੈ ਆਂਦਾ। ਪਿੰਡ ਦੇ ਜਿੰਨੇ ਜਵਾਕ ਆ, ਜਿੰਨੇ ਬਜ਼ੁਰਗ ਆ, ਜਿੰਨੇ ਜਵਾਨ ਆ, ਸਾਰੇ ਹੱਥ ਵਿੱਚ ਵੱਟਾ ਲੈ ਕੇ ਖੜ੍ਹ ਗਏ ਆ। ਸਿਰਫ ਧਾਰਮਿਕ ਆਗੂਆਂ ਦੇ ਹੁਕਮ ਦੀ ਉਡੀਕ ਹੋ ਰਹੀ ਆ। ਜਦੋਂ ਉਹਨਾਂ ਨੇ ਹੁਕਮ ਕਰਨਾ, ਉਦੋਂ ਉਹਨਾਂ ਨੇ ਉਸ ਔਰਤ ਦੇ ਵੱਟੇ ਮਾਰਨ ਨੂੰ ਮਾਰ ਦੇਣਾ। ਇੰਨੇ ਚਿਰ ਨੂੰ ਇੱਕ ਫਕੀਰ ਤੁਰਿਆ ਆ ਰਿਹਾ। ਕੁਝ ਸ਼ਰਾਰਤੀ ਅਨਸਰਾਂ ਨੂੰ ਸ਼ਰਾਰਤ ਸੁੱਝੀ। ਉਹਨਾਂ ਨੇ ਕਿਹਾ, ਇਸ ਫਕੀਰ ਕੋਲੋਂ ਪੁੱਛੋ ਵੀ ਇਸ ਔਰਤ ਨੇ ਕੋਈ ਕਰਮ ਕੀਤਾ, ਇਹਨੂੰ ਵੱਟਾ ਮਾਰਨਾ ਚਾਹੀਦਾ ਜਾਂ ਨਹੀਂ ਮਾਰਨਾ ਚਾਹੀਦਾ। ਜੇ ਕਿਹਾ ਤੇ ਮਾਰਨਾ ਚਾਹੀਦਾ, ਫਿਰ ਕਵਾਂਗੇ ਵੇਖੋ ਫਕੀਰ ਦੇ ਅੰਦਰ ਦਇਆ ਨਹੀਂ ਹੈ। ਜੇ ਉਹਨੇ ਕਿਹਾ ਨਹੀਂ ਮਾਰਨਾ ਚਾਹੀਦਾ, ਫਿਰ ਕਵਾਂਗੇ ਵੇਖੋ ਇਹ ਗੰਦੇ ਬੰਦਿਆਂ ਦਾ ਸਾਥ ਦੇ ਰਿਹਾ ਹੈ। ਜਦੋਂ ਫਕੀਰ ਆਇਆ, ਸ਼ਰਾਰਤੀ ਬੰਦੇ ਨੇ ਆਪਣੀ ਸ਼ਰਾਰਤ ਨੂੰ ਉਜਾਗਰ ਕਰਦਿਆਂ, ਫਕੀਰ ਜੀ, ਇਸ ਔਰਤ ਨੇ ਕੋਈ ਕਰਮ ਕੀਤਾ, ਸਜ਼ਾ ਸੁਣਾਈ ਆ, ਵੱਟੇ ਮਾਰ ਕੇ ਇਹਨੂੰ ਮਾਰਨਾ ਹੈ, ਦੱਸੋ ਇਸ ਔਰਤ ਨੂੰ ਵੱਟੇ ਮਾਰਨੇ ਚਾਹੀਦੇ ਜਾਂ ਨਹੀਂ ਮਾਰਨੇ ਚਾਹੀਦੇ? ਫਕੀਰ ਬੜਾ ਸਿਆਣਾ ਸੀ, ਸੁਲਝਿਆ ਸੀ, ਕਹਿੰਦਾ ਵੱਟਾ ਮਾਰੋ, ਜ਼ਰੂਰ ਮਾਰਨਾ ਚਾਹੀਦਾ ਕਿਉਂਕਿ ਇਹਨੇ ਕੋਈ ਕਰਮ ਕੀਤਾ, ਸਜ਼ਾ ਹੈ, ਪਰ ਉਹ ਮਾਰਿਓ ਜਿਹਨੇ ਅੱਜ ਤੱਕ ਜ਼ਿੰਦਗੀ ਵਿੱਚ ਕੁਝ ਗਲਤ ਨਾ ਕੀਤਾ ਹੋਵੇ, ਜਿਹਦੇ ਅੰਦਰ ਦੇ ਖਿਆਲ ਨਾ ਗਲਤ ਹੋਏ ਹੋਣ, ਜਿਹਦੇ ਅੰਦਰ ਦੇ ਵਿਚਾਰ ਨਾ ਗਲਤ ਹੋਏ ਹੋਣ, ਜਿਹਦੇ ਅੰਦਰ ਕਦੇ ਗਲਤ ਫੁਰਨਾ ਨਾ ਆਇਆ ਹੋਵੇ, ਉਹ ਬੰਦਾ ਇਹਦੇ ਵੱਟਾ ਮਾਰਿਓ। ਜਦੋਂ ਫਕੀਰ ਨੇ ਇਹ ਗੱਲ ਕਹੀ, ਉਹ ਵੱਟਾ ਮਾਰੋ ਜਿਹਨੇ ਕੁਝ ਗਲਤ ਨਾ ਕੀਤਾ ਹੋਵੇ, ਜਿਹਦੇ ਵਿਚਾਰ ਖਿਆਲ ਫੁਰਨੇ ਕਦੇ ਅੰਦਰੋਂ ਗੰਦੇ ਨਾ ਪੈਦਾ ਹੋਏ ਹੋਣ। ਜਦੋਂ ਇੰਨੀ ਗੱਲ ਕਹੀ, ਸਾਰਿਆਂ ਦੇ ਹੱਥੋਂ ਵੱਟਾ ਡਿੱਗ ਪਿਆ। ਮਸਕੀਨ ਸਾਹਿਬ ਅਕਸਰ ਇੱਕ ਬਚਨ ਕਿਹਾ ਕਰਦੇ ਸੀ, ਕਹਿੰਦੇ ਯਾਦ ਰੱਖਿਓ, ਵੀਹ ਪਰਸੈਂਟ ਲੋਕ ਉਹ ਨੇ ਜਿਹੜੇ ਬਾਹਰੋਂ ਸਰੀਰ ਕਰਕੇ ਗਲਤ ਕੰਮ ਕਰਦੇ ਆ, ਪਰ ਅੱਸੀ ਪਰਸੈਂਟ ਲੋਕ ਦੁਨੀਆ ਵਿੱਚ ਉਹ ਆ ਜਿਹੜੇ ਮਨ ਹੀ ਮਨ ਬੜਾ ਕੁਝ ਗਲਤ ਕਰੀ ਜਾਂਦੇ ਆ। ਇਸੇ ਕਰਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਬਾਬਾ ਕਬੀਰ ਕਹਿੰਦੇ ਬਸ ਇਸ ਗੱਲ ਨੂੰ ਜ਼ਿੰਦਗੀ ਵਿੱਚ ਲੈ ਕੇ ਚੱਲ, ਕਿਸੇ ਦਾ ਔਗਣ ਵੇਖ ਕੇ ਹੱਸਣਾ ਨਹੀਂ ਹੈ, ਕਿਸੇ ਦੀ ਬੁਰਿਆਈ ਵੇਖ ਕੇ ਹੱਸਣਾ ਨਹੀਂ ਹੈ, ਕਿਸੇ ਦਾ ਦੁੱਖ ਵੇਖ ਕੇ ਹੱਸਣਾ ਨਹੀਂ ਹੈ, ਬਲਕਿ ਜੇ ਕੋਈ ਬੰਦਾ ਔਗਣਾਂ ਨਾਲ ਭਰਿਆ, ਉਹਨੂੰ ਸਮਝਾ ਕੇ ਉਹਨੂੰ ਗੁਣਾਂ ਵਾਲੇ ਰਸਤੇ ਤੇ ਲੈ ਕੇ ਆ। ਕੋਈ ਬੰਦਾ ਦੁਖੀ ਆ, ਉਹਦੇ ਮੋਢੇ ਤੇ ਹੱਥ ਰੱਖ ਕੇ ਉਹਨੂੰ ਹੌਸਲਾ ਦੇ, ਉਹਦਾ ਹਮ ਸਫਰ ਬਣ, ਉਹਨੂੰ ਦੁੱਖਾਂ ਦੀ ਦੁਨੀਆ ਵਿੱਚ ਕੱਢ ਕੇ ਸੁੱਖਾਂ ਦੀ ਦੁਨੀਆ ਵਿੱਚ ਲੈ ਕੇ ਆ। ਸਤਿਗੁਰੂ ਕਿਰਪਾ ਕਰਨ ਸਾਡੀ ਜ਼ਿੰਦਗੀ ਵੀ ਐਸੀ ਬਣੇ, ਅਸੀਂ ਕਿਸੇ ਦੇ ਦੁੱਖ ਉੱਤੇ ਹੱਸਣ ਦੀ ਬਜਾਏ, ਕਿਸੇ ਦੇ ਔਗਣ ਤੇ ਹੱਸਣ ਦੀ ਬਜਾਏ ਉਹਨੂੰ ਗੁਣਾਂ ਦੀ ਦਾਤ ਦੇ ਕੇ ਉਹਨੂੰ ਗੁਰੂ ਵਾਲੇ ਪਾਸੇ ਤੋਰ ਕੇ ਉਹਦੀ ਜ਼ਿੰਦਗੀ ਨੂੰ ਸੁਚੱਜਾ ਬਣਾ ਦਈਏ।